ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਅਬੋਹਰ ਕਿੰਨੂ ਮੰਡੀ ਦੇ ਭਾਅ ਲੈ ਕੇ ਜਾਣਕਾਰੀ ਦੇਵਾਂਗੇ ਤੁਹਾਨੂੰ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਕੱਲ੍ਹ ਸ਼ਨੀਵਾਰ ਨੂੰ ਜਿਹੜੀ ਬੋਲੀ ਹੈ ਕਿੰਨੂ ਦੀ, ਉਹ ਅਬੋਹਰ ਮੰਡੀ ਬੰਦ ਰਹਿੰਦੀ ਹੈ ਅਤੇ ਅੱਜ ਐਤਵਾਰ ਨੂੰ ਮੰਡੀ ਦੇ ਵਿੱਚ ਕਿੰਨੂ ਦਾ ਕੀ ਭਾਅ ਰਿਹਾ, ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਐਤਵਾਰ ਨੂੰ ਜਿਹੜਾ ਕਿੰਨੂ ਦਾ ਭਾਅ ਥੋੜ੍ਹਾ ਜਿਹਾ ਅੱਗੇ ਨਾਲੋਂ ਠੀਕ ਰਿਹਾ। ਅੱਜ ਤੇਰ੍ਹਾਂ ਰੁਪਏ ਅਬੋਹਰ ਕਿੰਨੂ ਮੰਡੀ ਦੇ ਵਿੱਚ ਜਿਹੜਾ ਸਿਰਾ ਰੇਟ ਰਿਹਾ ਅਤੇ ਦਸ ਗਿਆਰਾਂ ਰੁਪਏ ਜਿਹੜਾ ਆਮ ਕਿੰਨੂ ਹੈ ਉਹ ਮੰਡੀ ਦੇ ਵਿੱਚ ਅੱਜ ਵਿਕਿਆ। ਅੱਜ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਵੀਰੋ। ਦਿਨ ਐਤਵਾਰ ਨੂੰ, ਕੱਲ੍ਹ ਸ਼ਨੀਵਾਰ ਬੋਲੀ ਬੰਦ ਰਹੀ ਹੈ ਅਤੇ ਅੱਜ ਜਿਹੜਾ ਭਾਅ ਉਹ ਤੇਰ੍ਹਾਂ ਰੁਪਏ ਉੱਚਾ ਭਾਅ ਰਿਹਾ, ਜਦੋਂ ਕਿ ਪਹਿਲਾਂ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਉਦੋਂ ਗਿਆਰਾਂ ਰੁਪਏ ਉੱਚਾ ਭਾਅ ਸੀ, ਤਾਂ ਹੁਣ ਤੇਰ੍ਹਾਂ ਰੁਪਏ ਜਿਹੜਾ ਅੱਜ ਮੰਡੀ ਦੇ ਵਿੱਚ ਭਾਅ ਰਿਹਾ। ਤਾਂ ਆਮ ਜਿਹੜਾ ਭਾਅ ਦਸ ਗਿਆਰਾਂ ਰੁਪਏ ਕਿੰਨੂ ਜਿਹੜਾ ਆਮ ਉਹ ਮੰਡੀ ਦੇ ਵਿੱਚ ਵਿਕਿਆ। ਐਤਵਾਰ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਕਈ ਵੀਰਾਂ ਦੇ ਫੋਨ ਆ ਰਹੇ ਸੀ ਕਿ ਸ਼ੁੱਕਰਵਾਰ ਨੂੰ ਜਿਹੜੀ ਆਪਾਂ ਰੇਟ ਹੈ ਉਹ ਨਹੀਂ ਪਾਏ, ਤਾਂ ਕਈ ਵਾਰੀ ਰੁਝੇਵੇਂ ਕਰਕੇ ਕੋਈ ਰਹਿ ਜਾਂਦੀ ਹੈ ਉਸ ਦਿਨ ਦੀ ਮੰਡੀ। ਤਾਂ ਅੱਜ ਜਿਹੜਾ ਪਿੰਡਾਂ ਦੇ ਵਿੱਚ ਸੌਦੇ ਕੀ ਭਾਅ ਹੋ ਰਹੇ ਆ, ਉਹ ਤੁਸੀਂ ਕਮੈਂਟ ਕਰਕੇ ਜਾਣਕਾਰੀ ਜ਼ਰੂਰ ਸਾਂਝੀ ਕਰੋ। ਐਤਵਾਰ ਨੂੰ ਜਿਹੜਾ ਬਾਜ਼ਾਰ ਹੈ ਉਹ ਥੋੜ੍ਹਾ ਜਿਹਾ ਉੱਚਾ ਜ਼ਰੂਰ ਰਿਹਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਅ ਵੱਧਦਾ ਜਾਂ ਕੀ ਭਾਅ ਰਹਿੰਦੇ ਆ ਉਹ ਭਵਿੱਖ ਹੀ ਤੈਅ ਕਰੇਗਾ। ਪਰ ਫਿਲਹਾਲ ਜਿਹੜਾ ਅੱਜ ਉੱਚੀ ਥੋੜ੍ਹੀ ਜਿਹੀ ਮੰਡੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਗਿਆਰਾਂ ਰੁਪਏ ਜਿਹੜਾ ਆਮ ਰਹਿੰਦਾ ਸੀ, ਅੱਜ ਉੱਚਾ ਭਾਅ ਜਿਹੜਾ ਦੋ ਤਿੰਨ ਦਿਨ ਪਹਿਲਾਂ ਗਿਆਰਾਂ ਰੁਪਏ ਵਿਕ ਰਿਹਾ ਸੀ, ਤਾਂ ਅੱਜ ਤੇਰ੍ਹਾਂ ਰੁਪਏ ਉੱਚਾ ਭਾਅ ਅਬੋਹਰ ਮੰਡੀ ਦੇ ਵਿੱਚ ਕਿੰਨੂ ਹੈ ਜਿਹੜਾ ਵਿਕਿਆ ਵੀਰੋ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਵੀਰਾਂ ਤੱਕ ਆਪਣੀ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਤਾਂ ਇੱਥੇ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਹਰ ਬੰਦਾ ਹਰ ਰੋਜ਼ ਜਿਹੜਾ ਕਿੰਨੂ ਹੈ ਉਹ ਜ਼ਰੂਰ ਖਾਵੇ, ਕਿਉਂਕਿ ਦੇਖੋ ਇੱਕ ਪਾਸੇ ਜਿੱਥੇ ਕਿਸਾਨੀ ਅੰਦੋਲਨ ਹੈ, ਦਿੱਲੀ ਮੋਰਚਾ ਜਿਹੜਾ ਲੱਗਣ ਜਾ ਰਿਹਾ ਦੁਬਾਰਾ, ਤੇਰ੍ਹਾਂ ਫਰਵਰੀ ਨੂੰ ਕਿਸਾਨ ਜਾ ਰਹੇ ਹੈ, ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਤਾਂ ਆਪਾਂ ਕਿਸਾਨਾਂ ਦੀ ਮਦਦ ਹੈ ਜਿਹੜੀ ਉਹ ਕਿੰਨੂ ਜ਼ਰੂਰ ਖਰੀਦ ਕੇ ਕਰ ਸਕਦੇ ਹਾਂ। ਤਾਂ ਹਰ ਇੱਕ ਜਿਹੜਾ ਵੀਰ ਹੈ ਉਹ ਕਿੰਨੂ ਹਰ ਰੋਜ਼ ਜ਼ਰੂਰ ਖਰੀਦੇ, ਕਿਉਂਕਿ ਕਿੰਨੂ ਦਾ ਜਿਹੜਾ ਸਮਾਂ ਹੈ ਹੁਣ ਉਹ ਬੜਾ ਮਾੜਾ ਸਮਾਂ ਚੱਲ ਰਿਹਾ, ਕਿਉਂਕਿ ਭਾਅ ਦੀ ਜਿਹੜੀ ਉਮੀਦ ਇੱਕ ਕਿਸਾਨਾਂ ਨੂੰ ਚੱਲ ਰਹੀ ਸੀ, ਓਨਾ ਭਾਅ ਜਿਹੜਾ ਉਹ ਨਹੀਂ ਮਿਲ ਰਿਹਾ। ਪਿਛਲੇ ਸਾਲ ਇਹੀ ਜਿਹੜਾ ਕਿੰਨੂ ਹੈ ਪੱਚੀ ਪੱਚੀ ਤੋਂ ਤੀਹ ਰੁਪਏ ਵਿਕਦਾ ਰਿਹਾ, ਪਰ ਐਤਕੀ ਜਿਹੜਾ ਕਿੰਨੂ ਦਾ ਭਾਅ ਉਹ ਦਸ ਰੁਪਏ ਤੋਂ ਬਾਰਾਂ, ਤੇਰ੍ਹਾਂ, ਚੌਦਾਂ ਰੁਪਏ ਤੱਕ ਜਿਹੜਾ ਉਹ ਵਿਕ ਰਿਹਾ। ਤਾਂ ਕਿਤੇ ਨਾ ਕਿਤੇ ਜਿਹੜਾ ਕਿਸਾਨਾਂ ਨੂੰ ਇੱਕ ਨਿਰਾਸ਼ਾ ਜ਼ਰੂਰ ਲੱਗੀ ਹੈ, ਕਿਉਂਕਿ ਭਾਅ ਜਿਹੜਾ ਉਹ ਓਨਾ ਨਹੀਂ ਮਿਲ ਸਕਿਆ। ਤਾਂ ਹਰ ਇੱਕ ਨੂੰ ਮੈਂ ਅਪੀਲ ਇਹ ਜ਼ਰੂਰ ਕਰਨੀ ਚਾਹਾਂਗੇ ਅਸੀਂ ਕਿ ਜ਼ਰੂਰ ਤੁਸੀਂ ਕਿੰਨੂ ਖਰੀਦੋ, ਹਰ ਇੱਕ ਆਪਦਾ ਯੋਗਦਾਨ ਜਿਹੜਾ ਜ਼ਰੂਰ ਪਾਓ। ਪਿਛਲੇ ਦਿਨੀਂ ਜਿਹੜਾ ਡੀ ਸੀ ਦਫ਼ਤਰ ਦੇ ਮੂਹਰੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਸੀ ਕਿਸਾਨਾਂ ਵੱਲੋਂ ਕਿ ਭਾਅ ਜਿਹੜੇ ਨਹੀਂ ਮਿਲ ਰਹੇ, ਤਾਂ ਇਸ ਲਈ ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ। ਮਿਡ ਡੇ ਮੀਲ ਦੇ ਵਿੱਚ ਬੇਸ਼ੱਕ ਸ਼ੁਰੂ ਹੋਇਆ, ਤਾਂ ਉਹਦੇ 'ਚ ਵੀ ਜਿਹੜੇ ਕੋਸ਼ਿਸ਼ ਇਹ ਕਰਨ ਜਿਹੜੇ ਟੀਚਰ ਹੈ ਕਿ ਉਹ ਆਪਣੇ ਨੇੜੇ ਦੇ ਕਿਸੇ ਕਿਸਾਨ ਤੋਂ ਹੀ ਜਿਹੜਾ ਕਿੰਨੂ ਦੀ ਖਰੀਦ ਉਹ ਕਰਨ, ਤਾਂ ਜੋ ਕਿਸਾਨਾਂ ਨੂੰ ਉਹਦਾ ਫਾਇਦਾ ਮਿਲ ਸਕੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।